ਸੋ ਇਹ ਖਬਰ ਉਹਨਾਂ ਲਈ ਖਾਸ ਹੈ, ਖਾਸ ਕਰ ਉਹਨਾਂ ਵਿਦਿਆਰਥੀਆਂ ਲਈ ਜਿਹੜੇ ਬਾਹਰਲੇ ਮੁਲਕਾਂ ਵਿੱਚ ਜਾ ਕੇ ਆਪਣਾ ਭਵਿੱਖ ਬਣਾਉਣ ਦੀ ਸੋਚ ਰਹੇ ਨੇ। ਸਾਡੀ ਇਹ ਖਾਸ ਪੇਸ਼ਕਸ਼ ਦੇਖਣ ਵਾਲਿਆਂ ਦਾ ਬਲਜੀਤ ਮਰਵਾਹਾ ਵੱਲੋਂ ਸਵਾਗਤ। ਜਿਵੇਂ ਹੀ ਡੋਨਲਡ ਟਰੰਪ ਦੂਜੀ ਵਾਰ ਅਮਰੀਕਾ ਦੇ ਰਾਸ਼ਟਰਪਤੀ ਬਣਦੇ ਨੇ, ਤਾਂ ਉਹ ਉਹਨਾਂ ਦੇ ਮੁਲਕ ਵਿੱਚ ਆ ਕੇ ਵਸਣ ਵਾਲਿਆਂ ਲਈ ਬਹੁਤ ਸਖਤੀਆਂ ਕਰ ਦਿੰਦੇ ਨੇ। ਕੈਨੇਡਾ ਵੀ ਇਸੇ ਰਾਹ ਤੇ ਤੁਰਦਾ ਤੇ ਇਸ ਤੋਂ ਬਾਅਦ ਇੱਕ ਹੋਰ ਮੁਲਕ ਨੇ ਅਜਿਹੀਆਂ ਸਖਤਾਈਆਂ ਕਰਤੀਆਂ ਨੇ ਔਰ ਖਾਸ ਕਰ ਉੱਥੋਂ ਦੀਆਂ 5 ਯੂਨੀਵਰਸਿਟੀਆਂ ਨੇ ਭਾਰਤ ਦੇ 6 ਸੂਬਿਆਂ ਤੇ ਆਪਾਂ ਕਹੀਏ ਤਾਂ ਬੈਨ ਹੀ ਲਾ ਦਿੱਤਾ ਹੈ ਕਿ ਭਾਰਤ ਦੇ ਇਹਨਾਂ 6 ਸੂਬਿਆਂ ਤੋਂ ਸਾਡੇ ਇੱਥੇ ਵਿਦਿਆਰਥੀ ਨਾ ਹੀ ਪੜ੍ਹਨ ਆਉਣ ਤਾਂ ਚੰਗਾ। ਭਾਵ ਉਹਨਾਂ ਨੇ ਹੱਥ ਜੋੜਤੇ ਨੇ। ਔਰ ਹੱਥ ਕਦੋਂ ਜੋੜੇ ਨੇ? ਜਦੋਂ 2024 ਦੇ ਵਿੱਚ 50.50 ਬਿਲੀਅਨ ਡਾਲਰ ਦੀ ਕਮਾਈ ਆਸਟ੍ਰੇਲੀਆ ਵਰਗੇ ਮੁਲਕ ਨੇ ਕੀਤੀ ਹੋਵੇ, ਇਸ ਦੇ ਬਾਵਜੂਦ ਆਸਟ੍ਰੇਲੀਆ ਦੀਆਂ 5 ਯੂਨੀਵਰਸਿਟੀਆਂ ਭਾਰਤ ਦੇ 6 ਸੂਬਿਆਂ ਤੇ ਬੈਨ ਲਾ ਦੇਣ ਤਾਂ ਸੁਭਾਵਿਕ ਹੈ ਕਿ ਹੈਰਾਨੀ ਹੋਏਗੀ, ਹੈਰਾਨੀ ਦੇ ਨਾਲ ਥੋੜੀ ਸ਼ਰਮ ਵੀ ਆਏਗੀ ਵੀ ਅਜਿਹਾ ਉਹਨਾਂ ਨੇ ਕੀਤਾ ਕਿਉਂ ਹੈ। ਪਹਿਲਾਂ ਅਸੀਂ ਤੁਹਾਨੂੰ ਯੂਨੀਵਰਸਿਟੀਆਂ ਦੇ ਨਾਮ ਜਿਹੜਾ ਦੱਸ ਰਹੇ ਹਾਂ, ਕਿਹੜੀਆਂ ਯੂਨੀਵਰਸਿਟੀਆਂ, ਔਰ ਤੁਸੀਂ ਵੀ ਧਿਆਨ ਰੱਖਿਓ, ਜੇ ਕੋਈ ਤੁਹਾਨੂੰ ਇਮੀਗ੍ਰੇਸ਼ਨ ਵਾਲਾ, ਕੋਈ ਏਜੰਟ, ਕੋਈ ਕੰਪਨੀ ਭਾਵੇਂ ਕਿਤੇ ਦੀ ਵੀ ਹੋਵੇ, ਉਹ ਕਵੇ ਅਸੀਂ ਇਹਨਾਂ 5 ਯੂਨੀਵਰਸਿਟੀਆਂ 'ਚ ਤੁਹਾਡਾ ਦਾਖਲਾ ਕਰਾ ਦਾਂਗੇ, ਮੋਟੇ ਪੈਸੇ ਲੈਣ, ਤਾਂ ਬਿਲਕੁਲ ਐਵੇਂ ਨਾ ਕਰਨਾ, ਕਿਉਂਕਿ ਆਸਟ੍ਰੇਲੀਆ ਨੇ ਕੋਰੀ ਨਾ ਕਰ ਦਿੱਤੀ ਹੈ। ਔਰ ਇਹ 5 ਯੂਨੀਵਰਸਿਟੀਆਂ ਹੈਗੀਆਂ ਨੇ: Western Sydney University Australia, Torrens University, ਇਹ ਵੀ ਆਸਟ੍ਰੇਲੀਆ ਦੀ ਹੈ, Southern Cross University, Federation University ਤੇ ਐਡਿਪ ਯੂਨੀਵਰਸਿਟੀ। ਇਹ 5 ਯੂਨੀਵਰਸਿਟੀਆਂ ਨੇ। ਔਰ ਭਾਰਤ ਦੇ ਕਿਹੜੇ 6 ਸੂਬਿਆਂ ਤੇ ਇਹ ਬੈਨ ਲਾਇਆ ਗਿਆ, ਪ੍ਰਤੀਬੰਧ ਲਾਇਆ ਗਿਆ? ਉਹ ਸਾਰੇ ਉੱਤਰੀ ਭਾਰਤ ਵਿੱਚ ਆਉਂਦੇ ਨੇ। ਦੱਖਣ ਦਾ ਕੋਈ ਨਹੀਂ ਹੈ, ਪੂਰਬ ਦਾ ਕੋਈ ਨਹੀਂ ਹੈ, ਪੱਛਮ ਦਾ ਕੋਈ ਨਹੀਂ ਹੈ, ਇਹ ਸਾਰੇ ਉੱਤਰੀ ਭਾਰਤ ਦੇ ਨੇ। ਸੁਭਾਵਿਕ ਹੈ ਕਿ ਸਭ ਤੋਂ ਜ਼ਿਆਦਾ ਇੱਥੋਂ ਹੀ ਵਿਦਿਆਰਥੀ ਜਾ ਰਹੇ ਸੀ ਔਰ ਸਭ ਤੋਂ ਪਹਿਲਾ ਜਿਹੜਾ ਨਾਮ ਆ ਰਿਹਾ ਉਹ ਸਾਡੇ ਆਪਣੇ ਸੂਬੇ ਦਾ ਆ ਰਿਹਾ, ਭਾਵ Punjab. Punjab ਤੇ ਬੈਨ ਲੱਗ ਗਿਆ, ਨਾਲ ਹੀ ਹਰਿਆਣਾ ਤੇ ਲੱਗਿਆ, ਉਹਦੇ ਨਾਲ ਉੱਤਰ ਪ੍ਰਦੇਸ਼, ਉਹਦੇ ਨਾਲ ਗੁਜਰਾਤ, ਉਹਦੇ ਨਾਲ ਜੰਮੂ ਕਸ਼ਮੀਰ ਤੇ ਫਿਰ ਰਾਜਸਥਾਨ। ਇਹ ਸਾਰਾ ਉੱਤਰੀ ਭਾਰਤ ਹੈ ਜਿਹੜੀਆਂ ਆਪਾਂ ਕਹੀਏ 6 ਸੂਬਿਆਂ ਤੇ ਬੈਨ ਲਾਇਆ ਇਹਨਾਂ 5 ਯੂਨੀਵਰਸਿਟੀਆਂ ਨੇ ਲਾਇਆ। ਔਰ ਵਜ੍ਹਾ ਕੀ ਰਹੀ ਹੈ? ਵਜ੍ਹਾ ਇਹ ਰਹੀ ਹੈ, ਆਸਟ੍ਰੇਲੀਆ ਕਹਿੰਦਾ ਵੀ ਸਾਡੇ ਕੋਲੇ ਆਉਂਦੇ ਤਾਂ ਪੜ੍ਹਨ ਨੇ, ਪਰ ਪੜ੍ਹਾਈਆਂ ਘੱਟ ਕਰਦੇ ਨੇ, ਇੱਥੇ ਰਹਿਣ ਦੇ ਜੁਗਾੜ ਤਰੀਕੇ ਜ਼ਿਆਦਾ ਲਾਉਣ ਲੱਗ ਪੈਂਦੇ ਨੇ, ਇਮੀਗ੍ਰੇਸ਼ਨ ਭਾਲਣ ਲੱਗ ਪੈਂਦੇ ਨੇ। ਜਦ ਕਿ ਜੇ ਵਿਦਿਆਰਥੀ ਬਣ ਕੇ ਆਏ ਹੋ ਤਾਂ ਵਿਦਿਆਰਥੀ ਬਣ ਕੇ ਪੜ੍ਹਾਈ ਕਰੋ, ਆਪਣੀ ਡਿਗਰੀ ਲਓ, ਨਾ ਕਿ ਤੁਸੀਂ ਸਕੂਲਾਂ, ਕਾਲਜਾਂ, ਯੂਨੀਵਰਸਿਟੀਆਂ 'ਚ ਦਾਖਲੇ ਲੈ ਕੇ ਤੇ ਮੁੜ ਕੇ ਰਹਿਣ ਦੇ ਜੁਗਾੜ ਲਾਉਣ ਲੱਗ ਪਓ। ਸਖਤਾਈ ਕਿਵੇਂ ਦੀ ਕੀਤੀ ਹੈ? 2024 ਦੇ ਵਿੱਚ ਜਿਵੇਂ ਉਹ ਕਹਿੰਦੇ ਆ ਨਾ, ਉੱਥੇ ਜਾਣ ਲਈ ਆਪਣਾ ਇੱਕ ਬੈਂਕ ਬੈਲੈਂਸ ਦਿਖਾਣਾ ਜ਼ਰੂਰੀ ਹੁੰਦਾ ਹੈ। ਫਿਰ ਰਿਸ਼ਤੇਦਾਰਾਂ ਤੋਂ ਪੈਸੇ ਲੈ, ਵਿਆਜ ਤੇ ਪੈਸੇ ਲੈ, ਆਪਣੇ ਖਾਤਿਆਂ 'ਚ ਪਾਉਂਦੇ ਆ ਤੇ ਦਿਖਾਉਂਦੇ ਆ, ਨਹੀਂ ਜੀ ਨਹੀਂ, ਅਸੀਂ ਤਾਂ ਸਿਰਫ ਘੁੰਮਣ ਚੱਲੇ ਆ ਜਾਂ ਪੜ੍ਹਨ ਚੱਲੇ ਆ, ਅਸੀਂ ਸੈਟਲ ਨਹੀਂ ਹੋਣਾ। ਪਰ ਕਰਦੇ ਹੋਰ ਹੀ ਕੁਛ ਨੇ, ਉਹ ਸੈਟਲ ਹੀ ਹੋਣ ਜਾਂਦੇ ਨੇ। ਸੋ ਉਹ ਸਖਤਾਈ ਕਿਵੇਂ ਕੀਤੀ ਹੈ? 2024 'ਚ ਜਿਹੜੇ $21,041 ਦਿਖਾਣੇ ਪੈਂਦੇ ਸੀ ਆਪਣੇ ਖਾਤੇ 'ਚ, ਆਸਟ੍ਰੇਲੀਆ ਦੇ ਡਾਲਰਾਂ ਦੀ ਗੱਲ ਹੋ ਰਹੀ ਹੈ, ਉਹ ਵਧਾ ਕੇ ਇਹਨਾਂ ਨੇ ਫਿਰ 24,505 ਕੀਤੇ ਤੇ ਹੁਣ 29,700 ਕਰ ਦਿੱਤੇ ਨੇ। ਭਾਵ ਇੱਕ ਸਾਲ 'ਚ ਜਿਹੜੇ $21,000 ਹੁੰਦੇ ਸੀ, ਉਹ 29,000 ਤੋਂ ਵਧਾਤੇ ਨੇ ਆਸਟ੍ਰੇਲੀਆ ਡਾਲਰ। ਸਭ ਤੋਂ ਪਹਿਲਾਂ ਤੇ ਜਿਹੜੀ ਸ਼ਰਤ ਇਹੀ ਉਹਨਾਂ ਨੇ ਸਖਤ ਕਰਤੀ ਹੈ, ਕਰੜੀ ਕਰਤੀ ਹੈ, ਕੈੜੀ ਕਰਤੀ ਹੈ। ਕੀਤਾ ਕਿਉਂ ਹੈ? ਆਸਟ੍ਰੇਲੀਆ ਦੇ ਹੋਮ ਮਿਨਿਸਟਰ ਹੈਗੇ ਨੇ ਕਲਾਰਾ ਓਨੀਡ, ਉਹਨਾਂ ਦਾ ਕੀ ਕਹਿਣਾ ਕਿ ਇੰਨਾ ਵਿਦਿਆਰਥੀ ਆ ਗਿਆ ਇੱਥੇ, ਇੰਨਾ ਵਿਦਿਆਰਥੀ ਆ ਗਿਆ, ਖਾਸ ਕਰ Punjab ਸਮੇਤ ਹੋਰ ਪੰਜ ਜਿਹੜੇ ਗੁਆਂਢੀ ਸੂਬੇ ਸੀ ਦੱਸੇ ਹੈ, ਕਹਿੰਦੇ ਸਾਡੇ ਕੋਲ ਰਹਿਣ ਨੂੰ ਥਾਂ ਨਹੀਂ ਰਹਿ ਗਈ ਵੀ ਅਸੀਂ ਰਹੀਏ ਕਿੱਥੇ, ਠਹਿਰਾਈਏ ਕਿੱਥੇ, ਭਾਵੇਂ ਸਾਨੂੰ ਕਮਾਈਆਂ ਹੋਣੀਆਂ ਨੇ ਪਰ ਸਾਨੂੰ ਜਗ੍ਹਾ ਵੀ ਚਾਹੀਦੀ ਹੈ। ਜੇ ਆਪਾਂ ਗੱਲ ਕਰਕੇ ਦੱਸੀਏ ਤਾਂ 1.25 ਲੱਖ, 1,25,000 ਵਿਦਿਆਰਥੀ ਖਾਸ ਕਰ ਇਹਨਾਂ ਸੂਬਿਆਂ ਤੋਂ ਆਸਟ੍ਰੇਲੀਆ ਦੇ ਵਿੱਚ ਪੜ੍ਹਦਾ ਪਿਆ। ਇਸੇ ਕਰਕੇ ਉਹਨਾਂ ਪੰਜ ਯੂਨੀਵਰਸਿਟੀਆਂ ਨੇ ਜਿਹੜਾ ਹੈਗਾ ਇਹ ਬੈਨ ਲਾਇਆ। ਹੁਣ ਕੀਤਾ ਕੀ ਹੈ? ਹਾਲਾਂਕਿ ਆਪਾਂ 2020 ਦੀ ਗੱਲ ਕਰੀਏ, ਲੋਕਡਾਊਨ ਤੋਂ ਬਾਅਦ ਆਸਟ੍ਰੇਲੀਆ ਨੇ ਦਰਵਾਜ਼ੇ ਖੋਲ੍ਹਤੇ ਸੀ, ਕਿਉਂਕਿ ਹਰ ਮੁਲਕ ਪ੍ਰਭਾਵਿਤ ਹੋ ਗਿਆ ਸੀ, ਹਰ ਮੁਲਕ ਨੂੰ ਮੈਨ ਪਾਵਰ ਚਾਹੀਦੀ ਸੀ, ਪੈਸਾ ਚਾਹੀਦਾ ਸੀਗਾ। ਪਰ ਉਸ ਤੋਂ ਬਾਅਦ ਜਿਹੜਾ ਲੋਕਾਂ ਦਾ ਹੜ੍ਹ ਆਣਾ ਸ਼ੁਰੂ ਹੋਇਆ, ਖਾਸ ਕਰ ਪੰਜਾਬੀਆਂ ਦਾ, ਹਰਿਆਣਵੀ ਦਾ, ਗੁਜਰਾਤੀਆਂ ਦਾ, ਯੂਪੀ ਵਾਲਿਆਂ ਦਾ, ਰਾਜਸਥਾਨ ਵਾਲਿਆਂ ਦਾ ਤੇ ਜੰਮੂ ਵਾਲਿਆਂ ਦਾ, ਇਸ ਕਰਕੇ ਉਹਨਾਂ ਨੇ ਇਹ ਸਖਤੀ ਜਿਹੜੀ ਕੀਤੀ ਹੈ। ਉਹਨਾਂ ਦਾ ਇਹੀ ਕਹਿਣਾ ਕਿ ਇੱਥੇ ਸਾਡੇ ਕੋਲ ਸਹੀ ਨਹੀਂ ਆ ਰਹੇ, ਭਾਵ ਆਣਗੇ ਵਿਦਿਆਰਥੀ ਬਣ ਕੇ ਤੇ ਜੁਗਾੜ ਲਾਣਗੇ, ਇੱਥੇ ਰਹਿਣ ਦੇ ਸਕੀਮਾਂ ਲਾਣਗੇ, ਇਮੀਗ੍ਰੇਸ਼ਨ ਭਾਲਣਗੇ। ਇਸ ਕਰਕੇ ਸਟੂਡੈਂਟ ਵੀਜ਼ਾ ਖਾਸ ਕਰ ਉਕਤ ਪੰਜ ਯੂਨੀਵਰਸਿਟੀਆਂ, ਇੱਕ ਵਾਰ ਫਿਰ ਨਾਮ ਸੁਣੋ, Southern Cross University, Torrens University, Edip University, Western Sydney University ਤੇ ਫੈਡਰੇਸ਼ਨ ਯੂਨੀਵਰਸਿਟੀ ਨੇ Punjab, ਹਰਿਆਣਾ, ਜੰਮੂ ਕਸ਼ਮੀਰ, ਗੁਜਰਾਤ, ਰਾਜਸਥਾਨ ਤੇ ਉੱਤਰ ਪ੍ਰਦੇਸ਼, ਇਹਨਾਂ ਜਿਹੜਾ ਹੈਗਾ ਸੂਬਿਆਂ ਤੇ ਸਿੱਧੇ ਤੌਰ ਤੇ ਪਾਬੰਦ ਲਾ ਦਿੱਤਾ ਕਿ ਸਾਡੇ ਕੋਲ ਤੁਸੀਂ ਭਾਵੇਂ ਸਾਨੂੰ ਪੈਸਾ ਦੇਣਾ ਆ ਕੇ, ਪਰ ਸਾਡੇ ਕੋਲ ਪੜ੍ਹਨ ਨਹੀਂ ਆਣਾ ਹੈਗਾ, ਅਸੀਂ ਨਹੀਂ ਤੁਹਾਨੂੰ ਸਾਂਭ ਸਕਦੇ। ਸੋ ਇੱਕ ਵਾਰ ਫੇਰ ਕਹਿ ਰਹੇ ਹਾਂ, ਕੋਈ ਤੁਹਾਨੂੰ ਏਜੰਟ ਕਵੇ ਕਿ ਇਹਨਾਂ ਯੂਨੀਵਰਸਿਟੀਆਂ 'ਚ ਦਾਖਲਾ ਕਰਾ ਦਾਂਗਾ ਔਰ ਤੁਸੀਂ ਇਹਨਾਂ 6 ਸੂਬਿਆਂ ਦੇ ਵਿੱਚ ਰਹਿ ਰਹੇ ਹੋ, ਤਾਂ ਬਿਲਕੁਲ ਵੀ ਇਸ ਚੀਜ਼ ਤੇ ਭਰੋਸਾ ਨਾ ਕਰਨਾ, ਵਰਨਾ ਉਹੀ ਥਾਣਾ, ਪੁਲਿਸ ਚੌਕੀ ਤੇ ਗੇੜੇ ਮਾਰ ਦੋਗੇ, ਏਜੰਟ ਪੈਸੇ ਲੈ ਗਿਆ, ਏਜੰਟ ਝੂਠ ਬੋਲ ਗਿਆ। ਹੁਣੇ ਜੇ ਟਰੰਪ ਨੇ ਕੀਤਾ ਵੀ ਕੀ ਹੈ, ਫਿਰ ਅਸੀਂ ਕਹਿ ਰਹੇ ਸੀ ਹਥਕੜੀਆਂ ਲਾ ਲਾ ਵਾਪਸ ਭੇਜ ਰਿਹਾ ਜਹਾਜ਼ਾਂ ਦੇ ਵਿੱਚ, ਕਿਤੇ ਉਹ ਸੀਨ ਦੁਬਾਰਾ ਨਾ ਬਣ ਜੇ। ਭਾਵ ਬਾਹਰਲੇ ਮੁਲਕ ਹੁਣ ਕਿਉਂਕਿ ਤਰੀਕਾ ਸਹੀ ਨਹੀਂ ਹੈ, ਇਮੀਗ੍ਰੇਸ਼ਨ ਤੋਂ ਮਾਈਗ੍ਰੈਂਟ ਹੋਣ ਤੋਂ ਕੋਈ ਨਹੀਂ ਰੋਕਦਾ, ਪਰ ਤਰੀਕਾ ਸਹੀ ਹੋਵੇ। ਤਰੀਕਾ ਜੇ ਸਹੀ ਨਹੀਂ ਹੋਏਗਾ ਤਾਂ ਇਹੀ ਕੁਝ ਆਉਣ ਵਾਲੇ ਸਮੇਂ 'ਚ ਦੇਖਣ ਨੂੰ ਮਿਲੇਗਾ। ਸੋ ਹੋਰ ਨਵੀਆਂ ਤੇ ਤਾਜ਼ੀਆਂ ਅਪਡੇਟਸ ਲਈ ਜੁੜੇ ਰਹੋ ਸਾਡੇ ਨਾਲ। ਹੁਣ ਦਿਓ ਬਲਜੀਤ ਮਰਵਾਹੇ ਨੂੰ ਇਜਾਜ਼ਤ, ਧੰਨਵਾਦ।